ਤੇ ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਅਕਸਰ ਜਦੋਂ ਗੱਲ PTE ਦੀ ਹੁੰਦੀ ਹੈ ਤੇ ਉਦੋਂ ਨਾ ਨੰਬਰਾਂ ਦੀ ਗੱਲ ਜ਼ਰੂਰ ਆਉਂਦੀ ਹੈ, ਕਿਉਂਕਿ ਉਹਦੇ 'ਚ ਆਪਾਂ ਪੁਆਇੰਟ ਬੋਲ ਦਿੰਦੇ ਆ, ਇਹਦੇ 'ਚ ਨੰਬਰ ਬੋਲ ਦਿੰਦੇ ਆ। ਕਹਿੰਦੇ ਜੀ 50 ਤੋਂ 58 ਦੇ ਵਿੱਚ ਵਿੱਚ ਗਰਾਰੀ ਫਸ ਜਾਂਦੀ ਹੈ ਤੇ ਫਿਰ ਕਈ ਵਾਰੀ ਇਹ ਕਹਿੰਦੇ ਯਾਰ 58 ਤੋਂ ਨਹੀਂ ਵੱਧਦੇ। ਇਹ ਚੀਜ਼ ਹੁੰਦੀ ਆਈਲੈਟਸ 'ਚ ਵੀ ਹੈ, ਉਹਦੇ 'ਚ ਵੀ ਕਹਿ ਦਿੰਦੇ ਆ ਵੀ ਮੇਰੇ ਤਾਂ 6 ਤੇ ਆ ਕੇ ਰੁਕ ਗਏ, ਮੇਰੇ 6 ਤੋਂ ਨਹੀਂ ਵੱਧ ਰਹੇ। ਇਹ ਮੇਰੇ ਖਿਆਲ ਨਾਲ ਸਕੋਰ ਬਰਾਬਰ ਜਿਹਾ ਹੀ ਹੋਊਗਾ ਜੇ ਤੁਸੀਂ ਦੋਨਾਂ ਨੂੰ ਮਿਲਾ ਕੇ ਦੇਖੋਗੇ। ਇਹਦਾ ਕੀ ਰੀਜ਼ਨ ਆ, ਜੇ ਤੁਸੀਂ ਦੋਨੇ ਪੱਖਾਂ ਤੋਂ ਦੱਸਣਾ ਹੋਵੇ, PTE ਦਾ ਵੀ ਤੇ ਆਈਲੈਟਸ ਦਾ ਵੀ, ਕੀ ਕਹੋਗੇ?
ਜੇ ਆਪਾਂ ਆਇਲਸ ਦੀ ਗੱਲ ਕਰੀਏ ਪਹਿਲਾਂ, ਤਾਂ ਆਇਲਸ ਦੇ ਵਿੱਚ ਕੁਝ ਚੀਜ਼ਾਂ ਦਾ ਵਿੱਚੋਂ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਕਿੱਦਾਂ ਕਿਸੇ ਚੀਜ਼ ਨੂੰ ਜਾਂ ਹੈਡਿੰਗਸ ਨੂੰ ਕਿੱਦਾਂ ਅਲਾਟ ਕਰਨਾ ਹੈ, ਮਤਲਬ ਪ੍ਰੋਪਰ ਗਾਈਡੈਂਸ ਨਹੀਂ ਹੈਗੀ ਲੋਕਾਂ ਕੋਲ। ਤੇ ਜੇ PTE ਦੀ ਗੱਲ ਕਰੀਏ, ਸੇਮ ਹੀ PTE ਦੇ ਵਿੱਚ ਵੀ ਆ ਜਾਂਦਾ ਹੈ ਕਿ ਵਿੱਚੋਂ ਟ੍ਰਿਕਸ ਨੇ ਜਿਹੜੀਆਂ ਜਿਹੜੀਆਂ ਸਿੰਪਲ ਕੁਐਸਚਨਸ ਕਿੱਦਾਂ ਹੋਣੇ ਨੇ ਜਾਂ ਨੈਗੇਟਿਵ ਮਾਰਕਿੰਗ ਵਾਲੇ ਕੁਐਸਚਨ ਕਿੱਦਾਂ ਨੇ, ਤਾਂ ਉਹ ਵਿੱਚੋਂ ਵਿੱਚੋਂ ਜਿਹੜੀ ਆਪਾਂ ਉਲਝਣ ਹੈਗੀ ਹੈ ਜਿਹੜੀ, ਲੋਕ ਉਹ ਕੱਢ ਹੀ ਨਹੀਂ ਪਾਉਂਦੇ ਹੈਗੇ, ਕਿਉਂਕਿ ਪ੍ਰੋਪਰ ਗਾਈਡੈਂਸ ਨਹੀਂ ਮਿਲ ਪਾ ਰਹੀ ਜਾਂ ਪ੍ਰਿਪੇਅਰ ਪਤਾ ਨਹੀਂ ਆਪਣੇ ਆਪ ਕਰ ਰਹੇ ਨੇ, ਕੁਝ ਗਾਈਡੈਂਸ ਨਹੀਂ ਲੈ ਰਹੇ ਹੈਗੇ, ਜਿਹਦੇ ਕਰਕੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਅਸੀਂ ਜਿਹੜੇ ਆ 7-8 ਸਕੋਰ ਦੇ ਵਿੱਚ ਜਿਹੜੇ ਅੜ ਗਏ ਆ ਤੇ ਉਹ ਕਿਉਂ ਅੜੇ ਆ।
ਤੇ ਸੇਮ ਆਈਲੈਟਸ?
ਸੇਮ ਹੀ ਆਇਲਸ ਦੇ ਵਿੱਚ, ਹਾਂਜੀ, ਕਿਉਂਕਿ ਇਹੀ ਹੈਗਾ ਕਿ ਜਿਵੇਂ ਉਹ ਚ ਸਪੀਕਿੰਗ ਹੈਗਾ ਤਾਂ ਐਗਜ਼ਾਮੀਨਰ ਨੂੰ ਤੁਸੀਂ ਕਿੱਦਾਂ ਫੇਸ ਕਰਨਾ ਹੈ, ਕਿਉਂਕਿ ਜ਼ਿਆਦਾਤਰ ਜਿਹੜੇ ਆਇਲਸ ਦੀ ਗੱਲ ਕਰੀਏ ਤਾਂ ਸਪੀਕਿੰਗ ਜਾਂ ਫਿਰ ਰਾਈਟਿੰਗ, ਕਿਉਂਕਿ ਉਹ ਦੋਨਾਂ ਦੀ ਚੈਕਿੰਗ ਹੀ ਐਗਜ਼ਾਮੀਨਰ ਦੇ ਕੋਲ ਜਾਂਦੀ ਹੈ, ਤਾਂ ਉਸ ਦੇ ਵਿੱਚ ਹੀ ਫਸ ਜਾਂਦੇ ਨੇ। ਆਇਲਸ ਦੇ ਵਿੱਚ ਜ਼ਿਆਦਾ ਕਈ ਵਾਰ ਕੰਪਲੈਕਸ ਰਾਈਟਿੰਗ ਕਰ ਜਾਂਦੇ ਨੇ, ਤਾਂ ਇੰਨੀ ਕੰਪਲੈਕਸ ਚਾਹੀਦੀ ਨਹੀਂ ਹੁੰਦੀ ਹੈਗੀ ਜਿੰਨੀ ਉਹ ਜ਼ਿਆਦਾ ਕੰਪਲੈਕਸਿਟੀ ਦੇ ਵਿੱਚ ਲੈ ਜਾਂਦੇ ਨੇ। ਐਦਾਂ ਹੀ ਸਪੀਕਿੰਗ ਦੇ ਵਿੱਚ ਐਗਜ਼ਾਮੀਨਰ ਤੋਂ ਡਰ ਜਾਂਦੇ ਨੇ, ਤਾਂ ਇਸੇ ਚੀਜ਼ ਨੂੰ ਓਵਰਕਮ ਕਰਨ ਵਾਸਤੇ PTE easy ਮੰਨਿਆ ਜਾਂਦਾ ਹੈ ਕਿ ਇਹ 'ਚ ਨਾ ਤਾਂ ਐਗਜ਼ਾਮੀਨਰ ਹੈ ਤੇ ਨਾ ਹੀ ਆਪਾਂ ਹਿਊਮਨ ਦੇ ਸਾਹਮਣੇ ਆ ਕੇ ਕੋਈ ਗੱਲਬਾਤ ਕਰਨੀ ਹੈ, ਤਾਂ ਉਹ ਚੀਜ਼ ਤੋਂ ਥੋੜਾ ਜਿਹਾ ਹੋ ਜਾਂਦਾ ਹੈ।
ਜੀ, ਸੋ ਬਿਲਕੁਲ ਜੀ, ਕਿਤੇ ਨਾ ਕਿਤੇ ਜਦੋਂ ਕੋਈ ਸਾਹਮਣੇ ਬੈਠਾ ਹੁੰਦਾ ਨਾ, ਉਦੋਂ ਗੱਲ ਕਰਨੀ ਵਾਕਈ ਕਿਤੇ ਨਾ ਕਿਤੇ ਔਖੀ ਹੈ ਜਿਹੜੀ ਉਹ ਲੱਗਦੀ ਹੈ। ਤੇ ਅਕਸਰ ਇਹ ਹੁੰਦਾ ਵੀ ਕਈ ਵਾਰੀ ਬਾਹਰ ਆ ਕੇ ਇਹ ਵੀ ਕਹਿੰਦੇ, ਉਹ ਮੇਰੇ ਸਾਹਮਣੇ ਤਾਂ ਬੋਲਣ ਵਾਲਾ ਜਿਹੜਾ ਸੀ ਨਾ, ਉਹਦਾ ਪਤਾ ਹੀ ਨਹੀਂ ਲੱਗਿਆ, ਉਹ ਬਾਹਲੀ ਤੇਜ਼ ਇੰਗਲਿਸ਼ ਬੋਲ ਗਿਆ। ਸੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਅਮਰੀਨ ਜੀ ਵੀ ਕਾਫੀ ਤੇਜ਼ ਆ ਜਿਹੜੀ ਪੰਜਾਬੀ ਬੋਲਦੇ ਆ। ਸੋ ਮੈਂ ਇਹਨਾਂ ਨੂੰ ਕਹਿ ਕੇ ਹਟਿਆ ਕਿ ਥੋੜਾ ਸਲੋ ਬੋਲਿਓ ਅੱਜ, ਤਾਂ ਕਿ ਜਿਹੜੀ ਚੰਗੀ ਤਰ੍ਹਾਂ ਸਾਰਿਆਂ ਨੂੰ ਸਮਝ ਆ ਉਹ ਆਉਂਦੀ ਰਹੇ। ਤੇ ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਅਕਸਰ ਜਦੋਂ ਗੱਲ PTE ਦੀ ਹੁੰਦੀ ਹੈ ਤੇ ਉਦੋਂ ਨਾ ਨੰਬਰਾਂ ਦੀ ਗੱਲ ਜ਼ਰੂਰ ਆਉਂਦੀ ਹੈ, ਕਿਉਂਕਿ ਉਹਦੇ 'ਚ ਆਪਾਂ ਪੁਆਇੰਟ ਬੋਲ ਦਿੰਦੇ ਆ, ਇਹਦੇ 'ਚ ਨੰਬਰ ਬੋਲ ਦਿੰਦੇ ਆ। ਕਹਿੰਦੇ ਜੀ 50 ਤੋਂ 58 ਦੇ ਵਿੱਚ ਵਿੱਚ ਗਰਾਰੀ ਫਸ ਜਾਂਦੀ ਹੈ ਤੇ ਫਿਰ ਕਈ ਵਾਰੀ ਇਹ ਕਹਿੰਦੇ ਯਾਰ 58 ਤੋਂ ਨਹੀਂ ਵੱਧਦੇ। ਇਹ ਚੀਜ਼ ਹੁੰਦੀ ਆਈਲੈਟਸ 'ਚ ਵੀ ਹੈ, ਉਹਦੇ 'ਚ ਵੀ ਕਹਿ ਦਿੰਦੇ ਆ ਵੀ ਮੇਰੇ ਤਾਂ 6 ਤੇ ਆ ਕੇ ਰੁਕ ਗਏ, ਮੇਰੇ 6 ਤੋਂ ਨਹੀਂ ਵੱਧ ਰਹੇ। ਇਹ ਮੇਰੇ ਖਿਆਲ ਨਾਲ ਸਕੋਰ ਬਰਾਬਰ ਜਿਹਾ ਹੀ ਹੋਊਗਾ ਜੇ ਤੁਸੀਂ ਦੋਨਾਂ ਨੂੰ ਮਿਲਾ ਕੇ ਦੇਖੋਗੇ। ਇਹਦਾ ਕੀ ਰੀਜ਼ਨ ਆ, ਜੇ ਤੁਸੀਂ ਦੋਨੇ ਪੱਖਾਂ ਤੋਂ ਦੱਸਣਾ ਹੋਵੇ, PTE ਦਾ ਵੀ ਤੇ ਆਈਲੈਟਸ ਦਾ ਵੀ, ਕੀ ਕਹੋਗੇ?
ਜੇ ਆਪਾਂ ਆਇਲਸ ਦੀ ਗੱਲ ਕਰੀਏ ਪਹਿਲਾਂ, ਤਾਂ ਆਇਲਸ ਦੇ ਵਿੱਚ ਕੁਝ ਚੀਜ਼ਾਂ ਦਾ ਵਿੱਚੋਂ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਕਿੱਦਾਂ ਕਿਸੇ ਚੀਜ਼ ਨੂੰ ਜਾਂ ਹੈਡਿੰਗਸ ਨੂੰ ਕਿੱਦਾਂ ਅਲਾਟ ਕਰਨਾ ਹੈ, ਮਤਲਬ ਪ੍ਰੋਪਰ ਗਾਈਡੈਂਸ ਨਹੀਂ ਹੈਗੀ ਲੋਕਾਂ ਕੋਲ। ਤੇ ਜੇ PTE ਦੀ ਗੱਲ ਕਰੀਏ, ਸੇਮ ਹੀ PTE ਦੇ ਵਿੱਚ ਵੀ ਆ ਜਾਂਦਾ ਹੈ ਕਿ ਵਿੱਚੋਂ ਟ੍ਰਿਕਸ ਨੇ ਜਿਹੜੀਆਂ ਜਿਹੜੀਆਂ ਸਿੰਪਲ ਕੁਐਸਚਨਸ ਕਿੱਦਾਂ ਹੋਣੇ ਨੇ ਜਾਂ ਨੈਗੇਟਿਵ ਮਾਰਕਿੰਗ ਵਾਲੇ ਕੁਐਸਚਨ ਕਿੱਦਾਂ ਨੇ, ਤਾਂ ਉਹ ਵਿੱਚੋਂ ਵਿੱਚੋਂ ਜਿਹੜੀ ਆਪਾਂ ਉਲਝਣ ਹੈਗੀ ਹੈ ਜਿਹੜੀ, ਲੋਕ ਉਹ ਕੱਢ ਹੀ ਨਹੀਂ ਪਾਉਂਦੇ ਹੈਗੇ, ਕਿਉਂਕਿ ਪ੍ਰੋਪਰ ਗਾਈਡੈਂਸ ਨਹੀਂ ਮਿਲ ਪਾ ਰਹੀ ਜਾਂ ਪ੍ਰਿਪੇਅਰ ਪਤਾ ਨਹੀਂ ਆਪਣੇ ਆਪ ਕਰ ਰਹੇ ਨੇ, ਕੁਝ ਗਾਈਡੈਂਸ ਨਹੀਂ ਲੈ ਰਹੇ ਹੈਗੇ, ਜਿਹਦੇ ਕਰਕੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਅਸੀਂ ਜਿਹੜੇ ਆ 7-8 ਸਕੋਰ ਦੇ ਵਿੱਚ ਜਿਹੜੇ ਅੜ ਗਏ ਆ ਤੇ ਉਹ ਕਿਉਂ ਅੜੇ ਆ।
ਤੇ ਸੇਮ ਆਈਲੈਟਸ?
ਸੇਮ ਹੀ ਆਇਲਸ ਦੇ ਵਿੱਚ, ਹਾਂਜੀ, ਕਿਉਂਕਿ ਇਹੀ ਹੈਗਾ ਕਿ ਜਿਵੇਂ ਉਹ ਚ ਸਪੀਕਿੰਗ ਹੈਗਾ ਤਾਂ ਐਗਜ਼ਾਮੀਨਰ ਨੂੰ ਤੁਸੀਂ ਕਿੱਦਾਂ ਫੇਸ ਕਰਨਾ ਹੈ, ਕਿਉਂਕਿ ਜ਼ਿਆਦਾਤਰ ਜਿਹੜੇ ਆਇਲਸ ਦੀ ਗੱਲ ਕਰੀਏ ਤਾਂ ਸਪੀਕਿੰਗ ਜਾਂ ਫਿਰ ਰਾਈਟਿੰਗ, ਕਿਉਂਕਿ ਉਹ ਦੋਨਾਂ ਦੀ ਚੈਕਿੰਗ ਹੀ ਐਗਜ਼ਾਮੀਨਰ ਦੇ ਕੋਲ ਜਾਂਦੀ ਹੈ, ਤਾਂ ਉਸ ਦੇ ਵਿੱਚ ਹੀ ਫਸ ਜਾਂਦੇ ਨੇ। ਆਇਲਸ ਦੇ ਵਿੱਚ ਜ਼ਿਆਦਾ ਕਈ ਵਾਰ ਕੰਪਲੈਕਸ ਰਾਈਟਿੰਗ ਕਰ ਜਾਂਦੇ ਨੇ, ਤਾਂ ਇੰਨੀ ਕੰਪਲੈਕਸ ਚਾਹੀਦੀ ਨਹੀਂ ਹੁੰਦੀ ਹੈਗੀ ਜਿੰਨੀ ਉਹ ਜ਼ਿਆਦਾ ਕੰਪਲੈਕਸਿਟੀ ਦੇ ਵਿੱਚ ਲੈ ਜਾਂਦੇ ਨੇ। ਐਦਾਂ ਹੀ ਸਪੀਕਿੰਗ ਦੇ ਵਿੱਚ ਐਗਜ਼ਾਮੀਨਰ ਤੋਂ ਡਰ ਜਾਂਦੇ ਨੇ, ਤਾਂ ਇਸੇ ਚੀਜ਼ ਨੂੰ ਓਵਰਕਮ ਕਰਨ ਵਾਸਤੇ PTE easy ਮੰਨਿਆ ਜਾਂਦਾ ਹੈ ਕਿ ਇਹ 'ਚ ਨਾ ਤਾਂ ਐਗਜ਼ਾਮੀਨਰ ਹੈ ਤੇ ਨਾ ਹੀ ਆਪਾਂ ਹਿਊਮਨ ਦੇ ਸਾਹਮਣੇ ਆ ਕੇ ਕੋਈ ਗੱਲਬਾਤ ਕਰਨੀ ਹੈ, ਤਾਂ ਉਹ ਚੀਜ਼ ਤੋਂ ਥੋੜਾ ਜਿਹਾ ਹੋ ਜਾਂਦਾ ਹੈ।
ਜੀ, ਸੋ ਬਿਲਕੁਲ ਜੀ, ਕਿਤੇ ਨਾ ਕਿਤੇ ਜਦੋਂ ਕੋਈ ਸਾਹਮਣੇ ਬੈਠਾ ਹੁੰਦਾ ਨਾ, ਉਦੋਂ ਗੱਲ ਕਰਨੀ ਵਾਕਈ ਕਿਤੇ ਨਾ ਕਿਤੇ ਔਖੀ ਹੈ ਜਿਹੜੀ ਉਹ ਲੱਗਦੀ ਹੈ। ਤੇ ਅਕਸਰ ਇਹ ਹੁੰਦਾ ਵੀ ਕਈ ਵਾਰੀ ਬਾਹਰ ਆ ਕੇ ਇਹ ਵੀ ਕਹਿੰਦੇ, ਉਹ ਮੇਰੇ ਸਾਹਮਣੇ ਤਾਂ ਬੋਲਣ ਵਾਲਾ ਜਿਹੜਾ ਸੀ ਨਾ, ਉਹਦਾ ਪਤਾ ਹੀ ਨਹੀਂ ਲੱਗਿਆ, ਉਹ ਬਾਹਲੀ ਤੇਜ਼ ਇੰਗਲਿਸ਼ ਬੋਲ ਗਿਆ। ਸੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਅਮਰੀਨ ਜੀ ਵੀ ਕਾਫੀ ਤੇਜ਼ ਆ ਜਿਹੜੀ ਪੰਜਾਬੀ ਬੋਲਦੇ ਆ। ਸੋ ਮੈਂ ਇਹਨਾਂ ਨੂੰ ਕਹਿ ਕੇ ਹਟਿਆ ਕਿ ਥੋੜਾ ਸਲੋ ਬੋਲਿਓ ਅੱਜ, ਤਾਂ ਕਿ ਜਿਹੜੀ ਚੰਗੀ ਤਰ੍ਹਾਂ ਸਾਰਿਆਂ ਨੂੰ ਸਮਝ ਆ ਉਹ ਆਂਦੀ ਰਹੇ। ਤੇ ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਅਕਸਰ ਜਦੋਂ ਗੱਲ PTE ਦੀ ਹੁੰਦੀ ਆ ਤੇ ਉਦੋਂ ਨਾ ਨੰਬਰਾਂ ਦੀ ਗੱਲ ਜ਼ਰੂਰ ਆਉਂਦੀ ਹੈ, ਕਿਉਂਕਿ ਉਹਦੇ 'ਚ ਆਪਾਂ ਪੁਆਇੰਟ ਬੋਲ ਦਿੰਦੇ ਆ, ਇਹਦੇ 'ਚ ਨੰਬਰ ਬੋਲ ਦਿੰਦੇ ਆ। ਕਹਿੰਦੇ ਜੀ 50 ਤੋਂ 58 ਦੇ ਵਿੱਚ ਵਿੱਚ ਗਰਾਰੀ ਫਸ ਜਾਂਦੀ ਹੈ, ਤੇ ਫਿਰ ਕਈ ਵਾਰੀ ਇਹ ਕਹਿੰਦੇ ਯਾਰ 58 ਤੋਂ ਨਹੀਂ ਵੱਧਦੇ। ਇਹ ਚੀਜ਼ ਹੁੰਦੀ ਆਈਲੈਟਸ 'ਚ ਵੀ ਹੈ, ਉਹਦੇ 'ਚ ਵੀ ਕਹਿ ਦਿੰਦੇ ਆ ਵੀ ਮੇਰੇ ਤਾਂ 6 ਤੇ ਆ ਕੇ ਰੁਕ ਗਏ, ਮੇਰੇ 6 ਤੋਂ ਨਹੀਂ ਵੱਧ ਰਹੇ। ਇਹ ਮੇਰੇ ਖਿਆਲ ਨਾਲ ਸਕੋਰ ਬਰਾਬਰ ਜਿਹਾ ਹੀ ਹੋਊਗਾ ਜੇ ਤੁਸੀਂ ਦੋਨਾਂ ਨੂੰ ਮਿਲਾ ਕੇ ਦੇਖੋਗੇ। ਇਹਦਾ ਕੀ ਰੀਜ਼ਨ ਆ, ਜੇ ਤੁਸੀਂ ਦੋਨੇ ਪੱਖਾਂ ਤੋਂ ਦੱਸਣਾ ਹੋਵੇ, PTE ਦਾ ਵੀ ਤੇ ਆਈਲੈਟਸ ਦਾ ਵੀ, ਕੀ ਕਹੋਗੇ?
ਜੇ ਆਪਾਂ ਆਇਲਸ ਦੀ ਗੱਲ ਕਰੀਏ ਪਹਿਲਾਂ, ਤਾਂ ਆਇਲਸ ਦੇ ਵਿੱਚ ਕੁਝ ਚੀਜ਼ਾਂ ਦਾ ਵਿੱਚੋਂ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਕਿੱਦਾਂ ਕਿਸੇ ਚੀਜ਼ ਨੂੰ ਜਾਂ ਹੈਡਿੰਗਸ ਨੂੰ ਕਿੱਦਾਂ ਅਲਾਟ ਕਰਨਾ ਹੈ, ਮਤਲਬ ਪ੍ਰੋਪਰ ਗਾਈਡੈਂਸ ਨਹੀਂ ਹੈਗੀ ਲੋਕਾਂ ਕੋਲ। ਤੇ ਜੇ PTE ਦੀ ਗੱਲ ਕਰੀਏ, ਸੇਮ ਹੀ PTE ਦੇ ਵਿੱਚ ਵੀ ਆ ਜਾਂਦਾ ਹੈ ਕਿ ਵਿੱਚੋਂ ਟ੍ਰਿਕਸ ਨੇ ਜਿਹੜੀਆਂ ਜਿਹੜੀਆਂ ਸਿੰਪਲ ਕੁਐਸਚਨਸ ਕਿੱਦਾਂ ਹੋਣੇ ਨੇ ਜਾਂ ਨੈਗੇਟਿਵ ਮਾਰਕਿੰਗ ਵਾਲੇ ਕੁਐਸਚਨ ਕਿੱਦਾਂ ਨੇ, ਤਾਂ ਉਹ ਵਿੱਚੋਂ ਵਿੱਚੋਂ ਜਿਹੜੀ ਆਪਾਂ ਉਲਝਣ ਹੈਗੀ ਹੈ ਜਿਹੜੀ ਲੋਕ ਉਹ ਕੱਢ ਹੀ ਨਹੀਂ ਪਾਉਂਦੇ ਹੈਗੇ, ਕਿਉਂਕਿ ਪ੍ਰੋਪਰ ਗਾਈਡੈਂਸ ਨਹੀਂ ਮਿਲ ਪਾ ਰਹੀ ਜਾਂ ਪ੍ਰਿਪੇਅਰ ਪਤਾ ਨਹੀਂ ਆਪਣੇ ਆਪ ਕਰ ਰਹੇ ਨੇ, ਕੁਝ ਗਾਈਡੈਂਸ ਨਹੀਂ ਲੈ ਰਹੇ ਹੈਗੇ, ਜਿਹਦੇ ਕਰਕੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਅਸੀਂ ਜਿਹੜੇ ਆ 7-8 ਸਕੋਰ ਦੇ ਵਿੱਚ ਜਿਹੜੇ ਅੜ ਗਏ ਆ ਤੇ ਉਹ ਕਿਉਂ ਅੜੇ ਆ।
ਤੇ ਸੇਮ ਆਈਲੈਟਸ?
ਸੇਮ ਹੀ ਆਇਲਸ ਦੇ ਵਿੱਚ, ਹਾਂਜੀ, ਕਿਉਂਕਿ ਇਹੀ ਹੈਗਾ ਕਿ ਜਿਵੇਂ ਉਹ ਚ ਸਪੀਕਿੰਗ ਹੈਗਾ ਤਾਂ ਐਗਜ਼ਾਮੀਨਰ ਨੂੰ ਤੁਸੀਂ ਕਿੱਦਾਂ ਫੇਸ ਕਰਨਾ ਹੈ, ਕਿਉਂਕਿ ਜ਼ਿਆਦਾਤਰ ਜਿਹੜੇ ਆਇਲਸ ਦੀ ਗੱਲ ਕਰੀਏ ਤਾਂ ਸਪੀਕਿੰਗ ਜਾਂ ਫਿਰ ਰਾਈਟਿੰਗ, ਕਿਉਂਕਿ ਉਹ ਦੋਨਾਂ ਦੀ ਚੈਕਿੰਗ ਹੀ ਐਗਜ਼ਾਮੀਨਰ ਦੇ ਕੋਲ ਜਾਂਦੀ ਹੈ, ਤਾਂ ਉਸ ਦੇ ਵਿੱਚ ਹੀ ਫਸ ਜਾਂਦੇ ਨੇ। ਆਇਲਸ ਦੇ ਵਿੱਚ ਜ਼ਿਆਦਾ ਕਈ ਵਾਰ ਕੰਪਲੈਕਸ ਰਾਈਟਿੰਗ ਕਰ ਜਾਂਦੇ ਨੇ, ਤਾਂ ਇੰਨੀ ਕੰਪਲੈਕਸ ਚਾਹੀਦੀ ਨਹੀਂ ਹੁੰਦੀ ਹੈਗੀ ਜਿੰਨੀ ਉਹ ਜ਼ਿਆਦਾ ਕੰਪਲੈਕਸਿਟੀ ਦੇ ਵਿੱਚ ਲੈ ਜਾਂਦੇ ਨੇ। ਐਦਾਂ ਹੀ ਸਪੀਕਿੰਗ ਦੇ ਵਿੱਚ ਐਗਜ਼ਾਮੀਨਰ ਤੋਂ ਡਰ ਜਾਂਦੇ ਨੇ, ਤਾਂ ਇਸੇ ਚੀਜ਼ ਨੂੰ ਓਵਰਕਮ ਕਰਨ ਵਾਸਤੇ PTE easy ਮੰਨਿਆ ਜਾਂਦਾ ਹੈ ਕਿ ਇਹ 'ਚ ਨਾ ਤਾਂ ਐਗਜ਼ਾਮੀਨਰ ਹੈ ਤੇ ਨਾ ਹੀ ਆਪਾਂ ਹਿਊਮਨ ਦੇ ਸਾਹਮਣੇ ਆ ਕੇ ਕੋਈ ਗੱਲਬਾਤ ਕਰਨੀ ਹੈ, ਤਾਂ ਉਹ ਚੀਜ਼ ਤੋਂ ਥੋੜਾ ਜਿਹਾ ਹੋ ਜਾਂਦਾ ਹੈ।
ਜੀ, ਸੋ ਬਿਲਕੁਲ ਜੀ, ਕਿਤੇ ਨਾ ਕਿਤੇ ਜਦੋਂ ਕੋਈ ਸਾਹਮਣੇ ਬੈਠਾ ਹੁੰਦਾ ਨਾ, ਉਦੋਂ ਗੱਲ ਕਰਨੀ ਵਾਕਈ ਕਿਤੇ ਨਾ ਕਿਤੇ ਔਖੀ ਹੈ ਜਿਹੜੀ ਉਹ ਲੱਗਦੀ ਹੈ। ਤੇ ਅਕਸਰ ਇਹ ਹੁੰਦਾ ਵੀ ਕਈ ਵਾਰੀ ਬਾਹਰ ਆ ਕੇ ਇਹ ਵੀ ਕਹਿੰਦੇ, ਉਹ ਮੇਰੇ ਸਾਹਮਣੇ ਤਾਂ ਬੋਲਣ ਵਾਲਾ ਜਿਹੜਾ ਸੀ ਨਾ, ਉਹਦਾ ਪਤਾ ਹੀ ਨਹੀਂ ਲੱਗਿਆ, ਉਹ ਬਾਹਲੀ ਤੇਜ਼ ਇੰਗਲਿਸ਼ ਬੋਲ ਗਿਆ। ਸੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਅਮਰੀਨ ਜੀ ਵੀ ਕਾਫੀ ਤੇਜ਼ ਆ ਜਿਹੜੀ ਪੰਜਾਬੀ ਬੋਲਦੇ ਆ। ਸੋ ਮੈਂ ਇਹਨਾਂ ਨੂੰ ਕਹਿ ਕੇ ਹਟਿਆ ਕਿ ਥੋੜਾ ਸਲੋ ਬੋਲਿਓ ਅੱਜ, ਤਾਂ ਕਿ ਜਿਹੜੀ ਚੰਗੀ ਤਰ੍ਹਾਂ ਸਾਰਿਆਂ ਨੂੰ ਸਮਝ ਆ ਉਹ ਆਂਦੀ ਰਹੇ। ਤੇ ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਅਕਸਰ ਜਦੋਂ ਗੱਲ PTE ਦੀ ਹੁੰਦੀ ਆ ਤੇ ਉਦੋਂ ਨਾ ਨੰਬਰਾਂ ਦੀ ਗੱਲ ਜ਼ਰੂਰ ਆਉਂਦੀ ਹੈ, ਕਿਉਂਕਿ ਉਹਦੇ 'ਚ ਆਪਾਂ ਪੁਆਇੰਟ ਬੋਲ ਦਿੰਦੇ ਆ, ਇਹਦੇ 'ਚ ਨੰਬਰ ਬੋਲ ਦਿੰਦੇ ਆ। ਕਹਿੰਦੇ ਜੀ 50 ਤੋਂ 58 ਦੇ ਵਿੱਚ ਵਿੱਚ ਗਰਾਰੀ ਫਸ ਜਾਂਦੀ ਹੈ, ਤੇ ਫਿਰ ਕਈ ਵਾਰੀ ਇਹ ਕਹਿੰਦੇ ਯਾਰ 58 ਤੋਂ ਨਹੀਂ ਵੱਧਦੇ। ਇਹ ਚੀਜ਼ ਹੁੰਦੀ ਆਈਲੈਟਸ 'ਚ ਵੀ ਹੈ, ਉਹਦੇ 'ਚ ਵੀ ਕਹਿ ਦਿੰਦੇ ਆ ਵੀ ਮੇਰੇ ਤਾਂ 6 ਤੇ ਆ ਕੇ ਰੁਕ ਗਏ, ਮੇਰੇ 6 ਤੋਂ ਨਹੀਂ ਵੱਧ ਰਹੇ। ਇਹ ਮੇਰੇ ਖਿਆਲ ਨਾਲ ਸਕੋਰ ਬਰਾਬਰ ਜਿਹਾ ਹੀ ਹੋਊਗਾ ਜੇ ਤੁਸੀਂ ਦੋਨਾਂ ਨੂੰ ਮਿਲਾ ਕੇ ਦੇਖੋਗੇ। ਇਹਦਾ ਕੀ ਰੀਜ਼ਨ ਆ, ਜੇ ਤੁਸੀਂ ਦੋਨੇ ਪੱਖਾਂ ਤੋਂ ਦੱਸਣਾ ਹੋਵੇ, PTE ਦਾ ਵੀ ਤੇ ਆਈਲੈਟਸ ਦਾ ਵੀ, ਕੀ ਕਹੋਗੇ?
ਜੇ ਆਪਾਂ ਆਇਲਸ ਦੀ ਗੱਲ ਕਰੀਏ ਪਹਿਲਾਂ, ਤਾਂ ਆਇਲਸ ਦੇ ਵਿੱਚ ਕੁਝ ਚੀਜ਼ਾਂ ਦਾ ਵਿੱਚੋਂ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਕਿੱਦਾਂ ਕਿਸੇ ਚੀਜ਼ ਨੂੰ ਜਾਂ ਹੈਡਿੰਗਸ ਨੂੰ ਕਿੱਦਾਂ ਅਲਾਟ ਕਰਨਾ ਹੈ, ਮਤਲਬ ਪ੍ਰੋਪਰ ਗਾਈਡੈਂਸ ਨਹੀਂ ਹੈਗੀ ਲੋਕਾਂ ਕੋਲ। ਤੇ ਜੇ PTE ਦੀ ਗੱਲ ਕਰੀਏ, ਸੇਮ ਹੀ PTE ਦੇ ਵਿੱਚ ਵੀ ਆ ਜਾਂਦਾ ਹੈ ਕਿ ਵਿੱਚੋਂ ਟ੍ਰਿਕਸ ਨੇ ਜਿਹੜੀਆਂ ਜਿਹੜੀਆਂ ਸਿੰਪਲ ਕੁਐਸਚਨਸ ਕਿੱਦਾਂ ਹੋਣੇ ਨੇ ਜਾਂ ਨੈਗੇਟਿਵ ਮਾਰਕਿੰਗ ਵਾਲੇ ਕੁਐਸਚਨ ਕਿੱਦਾਂ ਨੇ, ਤਾਂ ਉਹ ਵਿੱਚੋਂ ਵਿੱਚੋਂ ਜਿਹੜੀ ਆਪਾਂ ਉਲਝਣ ਹੈਗੀ ਹੈ ਜਿਹੜੀ, ਲੋਕ ਉਹ ਕੱਢ ਹੀ ਨਹੀਂ ਪਾਉਂਦੇ ਹੈਗੇ, ਕਿਉਂਕਿ ਪ੍ਰੋਪਰ ਗਾਈਡੈਂਸ ਨਹੀਂ ਮਿਲ ਪਾ ਰਹੀ ਜਾਂ ਪ੍ਰਿਪੇਅਰ ਪਤਾ ਨਹੀਂ ਆਪਣੇ ਆਪ ਕਰ ਰਹੇ ਨੇ, ਕੁਝ ਗਾਈਡੈਂਸ ਨਹੀਂ ਲੈ ਰਹੇ ਹੈਗੇ, ਜਿਹਦੇ ਕਰਕੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਅਸੀਂ ਜਿਹੜੇ ਆ 7-8 ਸਕੋਰ ਦੇ ਵਿੱਚ ਜਿਹੜੇ ਅੜ ਗਏ ਆ ਤੇ ਉਹ ਕਿਉਂ ਅੜੇ ਆ।
ਤੇ ਸੇਮ ਆਈਲੈਟਸ?
ਸੇਮ ਹੀ ਆਇਲਸ ਦੇ ਵਿੱਚ, ਹਾਂਜੀ, ਕਿਉਂਕਿ ਇਹੀ ਹੈਗਾ ਕਿ ਜਿਵੇਂ ਉਹ ਚ ਸਪੀਕਿੰਗ ਹੈਗਾ ਤਾਂ ਐਗਜ਼ਾਮੀਨਰ ਨੂੰ ਤੁਸੀਂ ਕਿੱਦਾਂ ਫੇਸ ਕਰਨਾ ਹੈ, ਕਿਉਂਕਿ ਜ਼ਿਆਦਾਤਰ ਜਿਹੜੇ ਆਇਲਸ ਦੀ ਗੱਲ ਕਰੀਏ ਤਾਂ ਸਪੀਕਿੰਗ ਜਾਂ ਫਿਰ ਰਾਈਟਿੰਗ, ਕਿਉਂਕਿ ਉਹ ਦੋਨਾਂ ਦੀ ਚੈਕਿੰਗ ਹੀ ਐਗਜ਼ਾਮੀਨਰ ਦੇ ਕੋਲ ਜਾਂਦੀ ਹੈ, ਤਾਂ ਉਸ ਦੇ ਵਿੱਚ ਹੀ ਫਸ ਜਾਂਦੇ ਨੇ। ਆਇਲਸ ਦੇ ਵਿੱਚ ਜ਼ਿਆਦਾ ਕਈ ਵਾਰ ਕੰਪਲੈਕਸ ਰਾਈਟਿੰਗ ਕਰ ਜਾਂਦੇ ਨੇ, ਤਾਂ ਇੰਨੀ ਕੰਪਲੈਕਸ ਚਾਹੀਦੀ ਨਹੀਂ ਹੁੰਦੀ ਹੈਗੀ ਜਿੰਨੀ ਉਹ ਜ਼ਿਆਦਾ ਕੰਪਲੈਕਸਿਟੀ ਦੇ ਵਿੱਚ ਲੈ ਜਾਂਦੇ ਨੇ। ਐਦਾਂ ਹੀ ਸਪੀਕਿੰਗ ਦੇ ਵਿੱਚ ਐਗਜ਼ਾਮੀਨਰ ਤੋਂ ਡਰ ਜਾਂਦੇ ਨੇ, ਤਾਂ ਇਸੇ ਚੀਜ਼ ਨੂੰ ਓਵਰਕਮ ਕਰਨ ਵਾਸਤੇ PTE easy ਮੰਨਿਆ ਜਾਂਦਾ ਹੈ ਕਿ ਇਹ 'ਚ ਨਾ ਤਾਂ ਐਗਜ਼ਾਮੀਨਰ ਹੈ ਤੇ ਨਾ ਹੀ ਆਪਾਂ ਹਿਊਮਨ ਦੇ ਸਾਹਮਣੇ ਆ ਕੇ ਕੋਈ ਗੱਲਬਾਤ ਕਰਨੀ ਹੈ, ਤਾਂ ਉਹ ਚੀਜ਼ ਤੋਂ ਥੋੜਾ ਜਿਹਾ ਹੋ ਜਾਂਦਾ ਹੈ।
ਜੀ, ਸੋ ਬਿਲਕੁਲ ਜੀ, ਕਿਤੇ ਨਾ ਕਿਤੇ ਜਦੋਂ ਕੋਈ ਸਾਹਮਣੇ ਬੈਠਾ ਹੁੰਦਾ ਨਾ, ਉਦੋਂ ਗੱਲ ਕਰਨੀ ਵਾਕਈ ਕਿਤੇ ਨਾ ਕਿਤੇ ਔਖੀ ਹੈ ਜਿਹੜੀ ਉਹ ਲੱਗਦੀ ਹੈ। ਤੇ ਅਕਸਰ ਇਹ ਹੁੰਦਾ ਵੀ ਕਈ ਵਾਰੀ ਬਾਹਰ ਆ ਕੇ ਇਹ ਵੀ ਕਹਿੰਦੇ, ਉਹ ਮੇਰੇ ਸਾਹਮਣੇ ਤਾਂ ਬੋਲਣ ਵਾਲਾ ਜਿਹੜਾ ਸੀ ਨਾ, ਉਹਦਾ ਪਤਾ ਹੀ ਨਹੀਂ ਲੱਗਿਆ, ਉਹ ਬਾਹਲੀ ਤੇਜ਼ ਇੰਗਲਿਸ਼ ਬੋਲ ਗਿਆ। ਸੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਅਮਰੀਨ ਜੀ ਵੀ ਕਾਫੀ ਤੇਜ਼ ਆ ਜਿਹੜੀ ਪੰਜਾਬੀ ਬੋਲਦੇ ਆ। ਸੋ ਮੈਂ ਇਹਨਾਂ ਨੂੰ ਕਹਿ ਕੇ ਹਟਿਆ ਕਿ ਥੋੜਾ ਸਲੋ ਬੋਲਿਓ ਅੱਜ, ਤਾਂ ਕਿ ਜਿਹੜੀ ਚੰਗੀ ਤਰ੍ਹਾਂ ਸਾਰਿਆਂ ਨੂੰ ਸਮਝ ਆ ਉਹ ਆਂਦੀ ਰਹੇ। ਤੇ ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਅਕਸਰ ਜਦੋਂ ਗੱਲ PTE ਦੀ ਹੁੰਦੀ ਆ ਤੇ ਉਦੋਂ ਨਾ ਨੰਬਰਾਂ ਦੀ ਗੱਲ ਜ਼ਰੂਰ ਆਉਂਦੀ ਹੈ, ਕਿਉਂਕਿ ਉਹਦੇ 'ਚ ਆਪਾਂ ਪੁਆਇੰਟ ਬੋਲ ਦਿੰਦੇ ਆ, ਇਹਦੇ 'ਚ ਨੰਬਰ ਬੋਲ ਦਿੰਦੇ ਆ। ਕਹਿੰਦੇ ਜੀ 50 ਤੋਂ 58 ਦੇ ਵਿੱਚ ਵਿੱਚ ਗਰਾਰੀ ਫਸ ਜਾਂਦੀ ਹੈ, ਤੇ ਫਿਰ ਕਈ ਵਾਰੀ ਇਹ ਕਹਿੰਦੇ ਯਾਰ 58 ਤੋਂ ਨਹੀਂ ਵੱਧਦੇ। ਇਹ ਚੀਜ਼ ਹੁੰਦੀ ਆਈਲੈਟਸ 'ਚ ਵੀ ਹੈ, ਉਹਦੇ 'ਚ ਵੀ ਕਹਿ ਦਿੰਦੇ ਆ ਵੀ ਮੇਰੇ ਤਾਂ 6 ਤੇ ਆ ਕੇ ਰੁਕ ਗਏ, ਮੇਰੇ 6 ਤੋਂ ਨਹੀਂ ਵੱਧ ਰਹੇ। ਇਹ ਮੇਰੇ ਖਿਆਲ ਨਾਲ ਸਕੋਰ ਬਰਾਬਰ ਜਿਹਾ ਹੀ ਹੋਊਗਾ ਜੇ ਤੁਸੀਂ ਦੋਨਾਂ ਨੂੰ ਮਿਲਾ ਕੇ ਦੇਖੋਗੇ। ਇਹਦਾ ਕੀ ਰੀਜ਼ਨ ਆ, ਜੇ ਤੁਸੀਂ ਦੋਨੇ ਪੱਖਾਂ ਤੋਂ ਦੱਸਣਾ ਹੋਵੇ, PTE ਦਾ ਵੀ ਤੇ ਆਈਲੈਟਸ ਦਾ ਵੀ, ਕੀ ਕਹੋਗੇ?
ਜੇ ਆਪਾਂ ਆਇਲਸ ਦੀ ਗੱਲ ਕਰੀਏ ਪਹਿਲਾਂ, ਤਾਂ ਆਇਲਸ ਦੇ ਵਿੱਚ ਕੁਝ ਚੀਜ਼ਾਂ ਦਾ ਵਿੱਚੋਂ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਕਿੱਦਾਂ ਕਿਸੇ ਚੀਜ਼ ਨੂੰ ਜਾਂ ਹੈਡਿੰਗਸ ਨੂੰ ਕਿੱਦਾਂ ਅਲਾਟ ਕਰਨਾ ਹੈ, ਮਤਲਬ ਪ੍ਰੋਪਰ ਗਾਈਡੈਂਸ ਨਹੀਂ ਹੈਗੀ ਲੋਕਾਂ ਕੋਲ। ਤੇ ਜੇ PTE ਦੀ ਗੱਲ ਕਰੀਏ, ਸੇਮ ਹੀ PTE ਦੇ ਵਿੱਚ ਵੀ ਆ ਜਾਂਦਾ ਹੈ ਕਿ ਵਿੱਚੋਂ ਟ੍ਰਿਕਸ ਨੇ ਜਿਹੜੀਆਂ ਜਿਹੜੀਆਂ ਸਿੰਪਲ ਕੁਐਸਚਨਸ ਕਿੱਦਾਂ ਹੋਣੇ ਨੇ ਜਾਂ ਨੈਗੇਟਿਵ ਮਾਰਕਿੰਗ ਵਾਲੇ ਕੁਐਸਚਨ ਕਿੱਦਾਂ ਨੇ, ਤਾਂ ਉਹ ਵਿੱਚੋਂ ਵਿੱਚੋਂ ਜਿਹੜੀ ਆਪਾਂ ਉਲਝਣ ਹੈਗੀ ਹੈ ਜਿਹੜੀ, ਲੋਕ ਉਹ ਕੱਢ ਹੀ ਨਹੀਂ ਪਾਉਂਦੇ ਹੈਗੇ, ਕਿਉਂਕਿ ਪ੍ਰੋਪਰ ਗਾਈਡੈਂਸ ਨਹੀਂ ਮਿਲ ਪਾ ਰਹੀ ਜਾਂ ਪ੍ਰਿਪੇਅਰ ਪਤਾ ਨਹੀਂ ਆਪਣੇ ਆਪ ਕਰ ਰਹੇ ਨੇ, ਕੁਝ ਗਾਈਡੈਂਸ ਨਹੀਂ ਲੈ ਰਹੇ ਹੈਗੇ, ਜਿਹਦੇ ਕਰਕੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਅਸੀਂ ਜਿਹੜੇ ਆ 7-8 ਸਕੋਰ ਦੇ ਵਿੱਚ ਜਿਹੜੇ ਅੜ ਗਏ ਆ ਤੇ ਉਹ ਕਿਉਂ ਅੜੇ ਆ।
ਤੇ ਸੇਮ ਆਈਲੈਟਸ?
ਸੇਮ ਹੀ ਆਇਲਸ ਦੇ ਵਿੱਚ, ਹਾਂਜੀ, ਕਿਉਂਕਿ ਇਹੀ ਹੈਗਾ ਕਿ ਜਿਵੇਂ ਉਹ ਚ ਸਪੀਕਿੰਗ ਹੈਗਾ ਤਾਂ ਐਗਜ਼ਾਮੀਨਰ ਨੂੰ ਤੁਸੀਂ ਕਿੱਦਾਂ ਫੇਸ ਕਰਨਾ ਹੈ, ਕਿਉਂਕਿ ਜ਼ਿਆਦਾਤਰ ਜਿਹੜੇ ਆਇਲਸ ਦੀ ਗੱਲ ਕਰੀਏ ਤਾਂ ਸਪੀਕਿੰਗ ਜਾਂ ਫਿਰ ਰਾਈਟਿੰਗ, ਕਿਉਂਕਿ ਉਹ ਦੋਨਾਂ ਦੀ ਚੈਕਿੰਗ ਹੀ ਐਗਜ਼ਾਮੀਨਰ ਦੇ ਕੋਲ ਜਾਂਦੀ ਹੈ, ਤਾਂ ਉਸ ਦੇ ਵਿੱਚ ਹੀ ਫਸ ਜਾਂਦੇ ਨੇ। ਆਇਲਸ ਦੇ ਵਿੱਚ ਜ਼ਿਆਦਾ ਕਈ ਵਾਰ ਕੰਪਲੈਕਸ ਰਾਈਟਿੰਗ ਕਰ ਜਾਂਦੇ ਨੇ, ਤਾਂ ਇੰਨੀ ਕੰਪਲੈਕਸ ਚਾਹੀਦੀ ਨਹੀਂ ਹੁੰਦੀ ਹੈਗੀ ਜਿੰਨੀ ਉਹ ਜ਼ਿਆਦਾ ਕੰਪਲੈਕਸਿਟੀ ਦੇ ਵਿੱਚ ਲੈ ਜਾਂਦੇ ਨੇ। ਐਦਾਂ ਹੀ ਸਪੀਕਿੰਗ ਦੇ ਵਿੱਚ ਐਗਜ਼ਾਮੀਨਰ ਤੋਂ ਡਰ ਜਾਂਦੇ ਨੇ, ਤਾਂ ਇਸੇ ਚੀਜ਼ ਨੂੰ ਓਵਰਕਮ ਕਰਨ ਵਾਸਤੇ PTE easy ਮੰਨਿਆ ਜਾਂਦਾ ਹੈ ਕਿ ਇਹ 'ਚ ਨਾ ਤਾਂ ਐਗਜ਼ਾਮੀਨਰ ਹੈ ਤੇ ਨਾ ਹੀ ਆਪਾਂ ਹਿਊਮਨ ਦੇ ਸਾਹਮਣੇ ਆ ਕੇ ਕੋਈ ਗੱਲਬਾਤ ਕਰਨੀ ਹੈ, ਤਾਂ ਉਹ ਚੀਜ਼ ਤੋਂ ਥੋੜਾ ਜਿਹਾ ਹੋ ਜਾਂਦਾ ਹੈ।
ਜੀ, ਸੋ ਬਿਲਕੁਲ ਜੀ, ਕਿਤੇ ਨਾ ਕਿਤੇ ਜਦੋਂ ਕੋਈ ਸਾਹਮਣੇ ਬੈਠਾ ਹੁੰਦਾ ਨਾ, ਉਦੋਂ ਗੱਲ ਕਰਨੀ ਵਾਕਈ ਕਿਤੇ ਨਾ ਕਿਤੇ ਔਖੀ ਹੈ ਜਿਹੜੀ ਉਹ ਲੱਗਦੀ ਹੈ। ਤੇ ਅਕਸਰ ਇਹ ਹੁੰਦਾ ਵੀ ਕਈ ਵਾਰੀ ਬਾਹਰ ਆ ਕੇ ਇਹ ਵੀ ਕਹਿੰਦੇ, ਉਹ ਮੇਰੇ ਸਾਹਮਣੇ ਤਾਂ ਬੋਲਣ ਵਾਲਾ ਜਿਹੜਾ ਸੀ ਨਾ, ਉਹਦਾ ਪਤਾ ਹੀ ਨਹੀਂ ਲੱਗਿਆ, ਉਹ ਬਾਹਲੀ ਤੇਜ਼ ਇੰਗਲਿਸ਼ ਬੋਲ ਗਿਆ। ਸੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਅਮਰੀਨ ਜੀ ਵੀ ਕਾਫੀ ਤੇਜ਼ ਆ ਜਿਹੜੀ ਪੰਜਾਬੀ ਬੋਲਦੇ ਆ। ਸੋ ਮੈਂ ਇਹਨਾਂ ਨੂੰ ਕਹਿ ਕੇ ਹਟਿਆ ਕਿ ਥੋੜਾ ਸਲੋ ਬੋਲਿਓ ਅੱਜ, ਤਾਂ ਕਿ ਜਿਹੜੀ ਚੰਗੀ ਤਰ੍ਹਾਂ ਸਾਰਿਆਂ ਨੂੰ ਸਮਝ ਆ ਉਹ ਆਂਦੀ ਰਹੇ। ਤੇ ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਅਕਸਰ ਜਦੋਂ ਗੱਲ PTE ਦੀ ਹੁੰਦੀ ਆ ਤੇ ਉਦੋਂ ਨਾ ਨੰਬਰਾਂ ਦੀ ਗੱਲ ਜ਼ਰੂਰ ਆਉਂਦੀ ਆ, ਕਿਉਂਕਿ ਉਹਦੇ 'ਚ ਆਪਾਂ ਪੁਆਇੰਟ ਬੋਲ ਦਿੰਦੇ ਆ, ਇਹਦੇ 'ਚ ਨੰਬਰ ਬੋਲ ਦਿੰਦੇ ਆ। ਕਹਿੰਦੇ ਜੀ 50 ਤੋਂ 58 ਦੇ ਵਿੱਚ ਵਿੱਚ ਗਰਾਰੀ ਫਸ ਜਾਂਦੀ ਹੈ, ਤੇ ਫਿਰ ਕਈ ਵਾਰੀ ਇਹ ਕਹਿੰਦੇ ਯਾਰ 58 ਤੋਂ ਨਹੀਂ ਵੱਧਦੇ। ਇਹ ਚੀਜ਼ ਹੁੰਦੀ ਆਈਲੈਟਸ 'ਚ ਵੀ ਹੈ, ਉਹਦੇ 'ਚ ਵੀ ਕਹਿ ਦਿੰਦੇ ਆ ਵੀ ਮੇਰੇ ਤਾਂ 6 ਤੇ ਆ ਕੇ ਰੁਕ ਗਏ, ਮੇਰੇ 6 ਤੋਂ ਨਹੀਂ ਵੱਧ ਰਹੇ। ਇਹ ਮੇਰੇ ਖਿਆਲ ਨਾਲ ਸਕੋਰ ਬਰਾਬਰ ਜਿਹਾ ਹੀ ਹੋਊਗਾ ਜੇ ਤੁਸੀਂ ਦੋਨਾਂ ਨੂੰ ਮਿਲਾ ਕੇ ਦੇਖੋਗੇ। ਇਹਦਾ ਕੀ ਰੀਜ਼ਨ ਆ, ਜੇ ਤੁਸੀਂ ਦੋਨੇ ਪੱਖਾਂ ਤੋਂ ਦੱਸਣਾ ਹੋਵੇ, PTE ਦਾ ਵੀ ਤੇ ਆਈਲੈਟਸ ਦਾ ਵੀ, ਕੀ ਕਹੋਗੇ?
ਜੇ ਆਪਾਂ ਆਇਲਸ ਦੀ ਗੱਲ ਕਰੀਏ ਪਹਿਲਾਂ, ਤਾਂ ਆਇਲਸ ਦੇ ਵਿੱਚ ਕੁਝ ਚੀਜ਼ਾਂ ਦਾ ਵਿੱਚੋਂ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਕਿੱਦਾਂ ਕਿਸੇ ਚੀਜ਼ ਨੂੰ ਜਾਂ ਹੈਡਿੰਗਸ ਨੂੰ ਕਿੱਦਾਂ ਅਲਾਟ ਕਰਨਾ ਹੈ, ਮਤਲਬ ਪ੍ਰੋਪਰ ਗਾਈਡੈਂਸ ਨਹੀਂ ਹੈਗੀ ਲੋਕਾਂ ਕੋਲ। ਤੇ ਜੇ PTE ਦੀ ਗੱਲ ਕਰੀਏ, ਸੇਮ ਹੀ PTE ਦੇ ਵਿੱਚ ਵੀ ਆ ਜਾਂਦਾ ਹੈ ਕਿ ਵਿੱਚੋਂ ਟ੍ਰਿਕਸ ਨੇ ਜਿਹੜੀਆਂ ਜਿਹੜੀਆਂ ਸਿੰਪਲ ਕੁਐਸਚਨਸ ਕਿੱਦਾਂ ਹੋਣੇ ਨੇ ਜਾਂ ਨੈਗੇਟਿਵ ਮਾਰਕਿੰਗ ਵਾਲੇ ਕੁਐਸਚਨ ਕਿੱਦਾਂ ਨੇ, ਤਾਂ ਉਹ ਵਿੱਚੋਂ ਵਿੱਚੋਂ ਜਿਹੜੀ ਆਪਾਂ ਉਲਝਣ ਹੈਗੀ ਹੈ ਜਿਹੜੀ, ਲੋਕ ਉਹ ਕੱਢ ਹੀ ਨਹੀਂ ਪਾਉਂਦੇ ਹੈਗੇ, ਕਿਉਂਕਿ ਪ੍ਰੋਪਰ ਗਾਈਡੈਂਸ ਨਹੀਂ ਮਿਲ ਪਾ ਰਹੀ ਜਾਂ ਪ੍ਰਿਪੇਅਰ ਪਤਾ ਨਹੀਂ ਆਪਣੇ ਆਪ ਕਰ ਰਹੇ ਨੇ, ਕੁਝ ਗਾਈਡੈਂਸ ਨਹੀਂ ਲੈ ਰਹੇ ਹੈਗੇ, ਜਿਹਦੇ ਕਰਕੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਅਸੀਂ ਜਿਹੜੇ ਆ 7-8 ਸਕੋਰ ਦੇ ਵਿੱਚ ਜਿਹੜੇ ਅੜ ਗਏ ਆ ਤੇ ਉਹ ਕਿਉਂ ਅੜੇ ਆ।
ਤੇ ਸੇਮ ਆਈਲੈਟਸ?
ਸੇਮ ਹੀ ਆਇਲਸ ਦੇ ਵਿੱਚ, ਹਾਂਜੀ, ਕਿਉਂਕਿ ਇਹੀ ਹੈਗਾ ਕਿ ਜਿਵੇਂ ਉਹ ਚ ਸਪੀਕਿੰਗ ਹੈਗਾ ਤਾਂ ਐਗਜ਼ਾਮੀਨਰ ਨੂੰ ਤੁਸੀਂ ਕਿੱਦਾਂ ਫੇਸ ਕਰਨਾ ਹੈ, ਕਿਉਂਕਿ ਜ਼ਿਆਦਾਤਰ ਜਿਹੜੇ ਆਇਲਸ ਦੀ ਗੱਲ ਕਰੀਏ ਤਾਂ ਸਪੀਕਿੰਗ ਜਾਂ ਫਿਰ ਰਾਈਟਿੰਗ, ਕਿਉਂਕਿ ਉਹ ਦੋਨਾਂ ਦੀ ਚੈਕਿੰਗ ਹੀ ਐਗਜ਼ਾਮੀਨਰ ਦੇ ਕੋਲ ਜਾਂਦੀ ਹੈ, ਤਾਂ ਉਸ ਦੇ ਵਿੱਚ ਹੀ ਫਸ ਜਾਂਦੇ ਨੇ। ਆਇਲਸ ਦੇ ਵਿੱਚ ਜ਼ਿਆਦਾ ਕਈ ਵਾਰ ਕੰਪਲੈਕਸ ਰਾਈਟਿੰਗ ਕਰ ਜਾਂਦੇ ਨੇ, ਤਾਂ ਇੰਨੀ ਕੰਪਲੈਕਸ ਚਾਹੀਦੀ ਨਹੀਂ ਹੁੰਦੀ ਹੈਗੀ ਜਿੰਨੀ ਉਹ ਜ਼ਿਆਦਾ ਕੰਪਲੈਕਸਿਟੀ ਦੇ ਵਿੱਚ ਲੈ ਜਾਂਦੇ ਨੇ। ਐਦਾਂ ਹੀ ਸਪੀਕਿੰਗ ਦੇ ਵਿੱਚ ਐਗਜ਼ਾਮੀਨਰ ਤੋਂ ਡਰ ਜਾਂਦੇ ਨੇ, ਤਾਂ ਇਸੇ ਚੀਜ਼ ਨੂੰ ਓਵਰਕਮ ਕਰਨ ਵਾਸਤੇ PTE easy ਮੰਨਿਆ ਜਾਂਦਾ ਹੈ ਕਿ ਇਹ 'ਚ ਨਾ ਤਾਂ ਐਗਜ਼ਾਮੀਨਰ ਹੈ ਤੇ ਨਾ ਹੀ ਆਪਾਂ ਹਿਊਮਨ ਦੇ ਸਾਹਮਣੇ ਆ ਕੇ ਕੋਈ ਗੱਲਬਾਤ ਕਰਨੀ ਹੈ, ਤਾਂ ਉਹ ਚੀਜ਼ ਤੋਂ ਥੋੜਾ ਜਿਹਾ ਹੋ ਜਾਂਦਾ ਹੈ।
ਜੀ, ਸੋ ਬਿਲਕੁਲ ਜੀ, ਕਿਤੇ ਨਾ ਕਿਤੇ ਜਦੋਂ ਕੋਈ ਸਾਹਮਣੇ ਬੈਠਾ ਹੁੰਦਾ ਨਾ, ਉਦੋਂ ਗੱਲ ਕਰਨੀ ਵਾਕਈ ਕਿਤੇ ਨਾ ਕਿਤੇ ਔਖੀ ਹੈ ਜਿਹੜੀ ਉਹ ਲੱਗਦੀ ਹੈ। ਤੇ ਅਕਸਰ ਇਹ ਹੁੰਦਾ ਵੀ ਕਈ ਵਾਰੀ ਬਾਹਰ ਆ ਕੇ ਇਹ ਵੀ ਕਹਿੰਦੇ, ਉਹ ਮੇਰੇ ਸਾਹਮਣੇ ਤਾਂ ਬੋਲਣ ਵਾਲਾ ਜਿਹੜਾ ਸੀ ਨਾ, ਉਹਦਾ ਪਤਾ ਹੀ ਨਹੀਂ ਲੱਗਿਆ, ਉਹ ਬਾਹਲੀ ਤੇਜ਼ ਇੰਗਲਿਸ਼ ਬੋਲ ਗਿਆ। ਸੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਅਮਰੀਨ ਜੀ ਵੀ ਕਾਫੀ ਤੇਜ਼ ਆ ਜਿਹੜੀ ਪੰਜਾਬੀ ਬੋਲਦੇ ਆ। ਸੋ ਮੈਂ ਇਹਨਾਂ ਨੂੰ ਕਹਿ ਕੇ ਹਟਿਆ ਕਿ ਥੋੜਾ ਸਲੋ ਬੋਲਿਓ ਅੱਜ ਤਾਂ ਕਿ।